ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪੰਦਰਾਂ ਬਿਰਧ ਘਰਾਂ ਲਈ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਚਾਰ ਪੁਆਇੰਟ ਇੱਕੀ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਇਨ੍ਹਾਂ ਬਿਰਧ ਘਰਾਂ ਵਿੱਚ ਕੋਈ ਵੀ ਬਜ਼ੁਰਗ ਰਹਿ ਸਕਦਾ ਹੈ, ਜਿੱਥੇ ਉਹਨਾਂ ਦੇ ਲਈ ਰਿਹਾਇਸ਼, ਕੱਪੜੇ, ਭੋਜਨ ਅਤੇ ਹੋਰ ਲੋੜੀਂਦੀਆਂ ਜ਼ਰੂਰਤਾਂ ਮੁਫਤ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਇਸ ਮੰਤਵ ਲਈ ਵਿਭਾਗ ਵੱਲੋਂ ਗੈਰ ਸਰਕਾਰੀ ਸੰਸਥਾਵਾਂ ਦੇ ਸਹਿਯੋਗ ਨਾਲ ਬਿਰਧ ਘਰ ਚਲਾਏ ਜਾ ਰਹੇ ਹਨ। ਉਹਨਾਂ ਖੁਲਾਸਾ ਕੀਤਾ ਕਿ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਬਿਰਧ ਘਰਾਂ ਨੂੰ ਕ੍ਰਮਵਾਰ ਅੰਮ੍ਰਿਤਸਰ ਨੂੰ ਸੈਂਤੀ ਪੁਆਇੰਟ ਅਠਾਹਠ ਲੱਖ ਰੁਪਏ, ਬਠਿੰਡਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਫਾਜ਼ਿਲਕਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਲੁਧਿਆਣਾ ਨੂੰ ਸੱਤਰ ਪੁਆਇੰਟ ਇਕਤਾਲੀ ਲੱਖ ਰੁਪਏ, ਮਾਲੇਰਕੋਟਲਾ ਬਾਈ ਪੁਆਇੰਟ ਸੰਤਾਲੀ ਲੱਖ ਰੁਪਏ, ਮੋਗਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਪਠਾਨਕੋਟ ਨੂੰ ਅਠਾਈ ਪੁਆਇੰਟ ਉਨਾਸੀ ਲੱਖ ਰੁਪਏ, ਪਟਿਆਲਾ ਸਤਾਰਾਂ ਪੁਆਇੰਟ ਸਤੱਤਰ ਲੱਖ ਰੁਪਏ, ਰੋਪੜ ਤੀਹ ਪੁਆਇੰਟ ਅੱਸੀ ਲੱਖ ਰੁਪਏ, ਸੰਗਰੂਰ ਅਠਵੰਜਾ ਪੁਆਇੰਟ ਉਣੰਜਾ ਲੱਖ ਰੁਪਏ, ਤਰਨਤਾਰਨ ਨੂੰ ਇੱਕੀ ਪੁਆਇੰਟ ਪਚਵੰਜਾ ਲੱਖ ਰੁਪਏ, ਫਰੀਦਕੋਟ ਨੂੰ ਬਾਈ ਪੁਆਇੰਟ ਜ਼ੀਰੋ ਲੱਖ ਰੁਪਏ ਅਤੇ ਫਿਰੋਜ਼ਪੁਰ ਨੂੰ ਛੱਬੀ ਪੁਆਇੰਟ ਸੈਂਤੀ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਤਾਂ ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। Bureau report, Disha update news ਦੇ ਨਾਲ ਧੰਨਵਾਦ। ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪੰਦਰਾਂ ਬਿਰਧ ਘਰਾਂ ਲਈ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਚਾਰ ਪੁਆਇੰਟ ਇੱਕੀ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਇਨ੍ਹਾਂ ਬਿਰਧ ਘਰਾਂ ਵਿੱਚ ਕੋਈ ਵੀ ਬਜ਼ੁਰਗ ਰਹਿ ਸਕਦਾ ਹੈ, ਜਿੱਥੇ ਉਹਨਾਂ ਦੇ ਲਈ ਰਿਹਾਇਸ਼, ਕੱਪੜੇ, ਭੋਜਨ ਅਤੇ ਹੋਰ ਲੋੜੀਂਦੀਆਂ ਜ਼ਰੂਰਤਾਂ ਮੁਫਤ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਇਸ ਮੰਤਵ ਲਈ ਵਿਭਾਗ ਵੱਲੋਂ ਗੈਰ ਸਰਕਾਰੀ ਸੰਸਥਾਵਾਂ ਦੇ ਸਹਿਯੋਗ ਨਾਲ ਬਿਰਧ ਘਰ ਚਲਾਏ ਜਾ ਰਹੇ ਹਨ। ਉਹਨਾਂ ਖੁਲਾਸਾ ਕੀਤਾ ਕਿ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਬਿਰਧ ਘਰਾਂ ਨੂੰ ਕ੍ਰਮਵਾਰ ਅੰਮ੍ਰਿਤਸਰ ਨੂੰ ਸੈਂਤੀ ਪੁਆਇੰਟ ਅਠਾਹਠ ਲੱਖ ਰੁਪਏ, ਬਠਿੰਡਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਫਾਜ਼ਿਲਕਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਲੁਧਿਆਣਾ ਨੂੰ ਸੱਤਰ ਪੁਆਇੰਟ ਇਕਤਾਲੀ ਲੱਖ ਰੁਪਏ, ਮਾਲੇਰਕੋਟਲਾ ਬਾਈ ਪੁਆਇੰਟ ਸੰਤਾਲੀ ਲੱਖ ਰੁਪਏ, ਮੋਗਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਪਠਾਨਕੋਟ ਨੂੰ ਅਠਾਈ ਪੁਆਇੰਟ ਉਨਾਸੀ ਲੱਖ ਰੁਪਏ, ਪਟਿਆਲਾ ਸਤਾਰਾਂ ਪੁਆਇੰਟ ਸਤੱਤਰ ਲੱਖ ਰੁਪਏ, ਰੋਪੜ ਤੀਹ ਪੁਆਇੰਟ ਅੱਸੀ ਲੱਖ ਰੁਪਏ, ਸੰਗਰੂਰ ਅਠਵੰਜਾ ਪੁਆਇੰਟ ਉਣੰਜਾ ਲੱਖ ਰੁਪਏ, ਤਰਨਤਾਰਨ ਨੂੰ ਇੱਕੀ ਪੁਆਇੰਟ ਪਚਵੰਜਾ ਲੱਖ ਰੁਪਏ, ਫਰੀਦਕੋਟ ਨੂੰ ਬਾਈ ਪੁਆਇੰਟ ਜ਼ੀਰੋ ਲੱਖ ਰੁਪਏ ਅਤੇ ਫਿਰੋਜ਼ਪੁਰ ਨੂੰ ਛੱਬੀ ਪੁਆਇੰਟ ਸੈਂਤੀ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਤਾਂ ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। Bureau report, Disha update news ਦੇ ਨਾਲ ਧੰਨਵਾਦ। ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪੰਦਰਾਂ ਬਿਰਧ ਘਰਾਂ ਲਈ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਚਾਰ ਪੁਆਇੰਟ ਇੱਕੀ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਇਨ੍ਹਾਂ ਬਿਰਧ ਘਰਾਂ ਵਿੱਚ ਕੋਈ ਵੀ ਬਜ਼ੁਰਗ ਰਹਿ ਸਕਦਾ ਹੈ, ਜਿੱਥੇ ਉਹਨਾਂ ਦੇ ਲਈ ਰਿਹਾਇਸ਼, ਕੱਪੜੇ, ਭੋਜਨ ਅਤੇ ਹੋਰ ਲੋੜੀਂਦੀਆਂ ਜ਼ਰੂਰਤਾਂ ਮੁਫਤ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਇਸ ਮੰਤਵ ਲਈ ਵਿਭਾਗ ਵੱਲੋਂ ਗੈਰ ਸਰਕਾਰੀ ਸੰਸਥਾਵਾਂ ਦੇ ਸਹਿਯੋਗ ਨਾਲ ਬਿਰਧ ਘਰ ਚਲਾਏ ਜਾ ਰਹੇ ਹਨ। ਉਹਨਾਂ ਖੁਲਾਸਾ ਕੀਤਾ ਕਿ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਬਿਰਧ ਘਰਾਂ ਨੂੰ ਕ੍ਰਮਵਾਰ ਅੰਮ੍ਰਿਤਸਰ ਨੂੰ ਸੈਂਤੀ ਪੁਆਇੰਟ ਅਠਾਹਠ ਲੱਖ ਰੁਪਏ, ਬਠਿੰਡਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਫਾਜ਼ਿਲਕਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਲੁਧਿਆਣਾ ਨੂੰ ਸੱਤਰ ਪੁਆਇੰਟ ਇਕਤਾਲੀ ਲੱਖ ਰੁਪਏ, ਮਾਲੇਰਕੋਟਲਾ ਬਾਈ ਪੁਆਇੰਟ ਸੰਤਾਲੀ ਲੱਖ ਰੁਪਏ, ਮੋਗਾ ਨੂੰ ਅਠਾਈ ਪੁਆਇੰਟ ਚੁਰੰਜਾ ਲੱਖ ਰੁਪਏ, ਪਠਾਨਕੋਟ ਨੂੰ ਅਠਾਈ ਪੁਆਇੰਟ ਉਨਾਸੀ ਲੱਖ ਰੁਪਏ, ਪਟਿਆਲਾ ਸਤਾਰਾਂ ਪੁਆਇੰਟ ਸਤੱਤਰ ਲੱਖ ਰੁਪਏ, ਰੋਪੜ ਤੀਹ ਪੁਆਇੰਟ ਅੱਸੀ ਲੱਖ ਰੁਪਏ, ਸੰਗਰੂਰ ਅਠਵੰਜਾ ਪੁਆਇੰਟ ਉਣੰਜਾ ਲੱਖ ਰੁਪਏ, ਤਰਨਤਾਰਨ ਨੂੰ ਇੱਕੀ ਪੁਆਇੰਟ ਪਚਵੰਜਾ ਲੱਖ ਰੁਪਏ, ਫਰੀਦਕੋਟ ਨੂੰ ਬਾਈ ਪੁਆਇੰਟ ਜ਼ੀਰੋ ਲੱਖ ਰੁਪਏ ਅਤੇ ਫਿਰੋਜ਼ਪੁਰ ਨੂੰ ਛੱਬੀ ਪੁਆਇੰਟ ਸੈਂਤੀ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਤਾਂ ਪੰਜਾਬ ਸਰਕਾਰ ਸੂਬੇ ਦੇ ਬਜ਼ੁਰਗਾਂ ਦੀ ਸੇਵਾ ਸੰਭਾਲ ਅਤੇ ਮਾਨ ਸਨਮਾਨ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਨੇ ਬੇਸਹਾਰਾ ਬਜ਼ੁਰਗਾਂ ਨੂੰ ਸੁਰੱਖਿਅਤ ਪਨਾਹ ਪ੍ਰਦਾਨ ਕਰਨ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿਰਧ ਘਰ ਸਥਾਪਿਤ ਕੀਤੇ ਹਨ। Bureau report, Disha update news ਦੇ ਨਾਲ ਧੰਨਵਾਦ।